ਕਿਹਾ, ਮੈਂ ਇਸ ਦੀ ਪ੍ਰਸ਼ੰਸਾ ਕਰਦਾ ਹਾਂ ਕਿ ਕਈ ਵਾਰ ਸਾਡਾ ਸਵਰਗੀ ਪਿਤਾ chastens us with sickness, ਸਾਨੂੰ ਬਿਮਾਰੀਆਂ ਦੇ ਨਾਲ ਤਾੜਦਾ ਹੈ। ਸੁਣਿਆ ਭਾਈ ਜੀ? ਕਈ ਵਾਰੀ ਸਾਡਾ ਖੁਦਾ ਸਾਨੂੰ ਬਿਮਾਰੀਆਂ ਨਾਲ ਤਾੜਦਾ ਹੈ। Permitting Satan to do it, ਸ਼ੈਤਾਨ ਨੂੰ ਇਜਾਜ਼ਤ ਦਿੰਦਾ ਕਿ ਇਦਾਂ ਕਰੇ। To try us sometimes to bring us back. ਉਹ ਇਦਾਂ ਕਈ ਵਾਰ ਕਰਦਾ ਹੈ ਤਾਂ ਕਿ ਸਾਨੂੰ ਵਾਪਸ ਲਿਆਏ। ਇਹਦਾ ਮਤਲਬ ਖੁਦਾ ਹਰ ਵਾਰੀ ਭਲਾ ਹੀ ਭਲਾ ਹੀ ਭਲਾ ਹੀ ਨਹੀਂ ਕਰਦਾ, ਹਰ ਵਾਰੀ ਚੰਗਿਆ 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 ਹੀ ਨਹੀਂ ਕਰਦਾ, ਹਰ ਵਾਰੀ ਦੁਆ ਦਾ ਜਵਾਬ ਦੁਆ ਦਾ ਜਵਾਬ ਨਹੀਂ ਕਰਦਾ। ਕਈ ਵਾਰ, ਹਰ ਵਾਰ ਨਹੀਂ ਮੈਂ ਕਹਿ ਰਿਹਾ, ਕਈ ਵਾਰ ਉਹ ਬਿਮਾਰੀ ਨੂੰ ਇਜਾਜ਼ਤ ਦੇ ਦਿੰਦਾ ਹੈ ਕਿ ਸਾਨੂੰ ਫੜੇ ਤਾਂ ਕਿ ਸਾਨੂੰ ਠੀਕ ਜਗ੍ਹਾ ਉੱਤੇ ਵਾਪਸ ਲਿਆ ਸਕੇ, ਕਿਉਂਕਿ ਉਹ ਸੱਚਾ ਡੈਡੀ ਹੈ। ਆਮੇਨ। ਉਹ ਜ਼ਿਆਦਾਤਰ ਨਿਆਣੇ ਉਹਨਾਂ ਦੇ ਵਿਗੜੇ ਜਿਹੜੇ ਡੈਡੀ ਬੜੇ ਲਾਡਲੇ ਸੀਗੇ। ਕਈ ਵਾਰ ਜਿੱਥੇ ਸਟੈਪ ਚੁੱਕਣਾ ਉੱਥੇ ਨਹੀਂ ਨਾ ਤੁਸੀਂ ਚੁੱਕਿਆ, ਤੇ ਬਾਈਬਲ ਕਹਾਵਤਾਂ ਪੜ੍ਹ ਕੇ ਦੇਖੋ, ਉਹਨੇ ਕਿਹਾ ਟਾਈਮ ਨਾਲ ਸੋਟੀ ਫੜ ਲੈ, ਟਾਈਮ ਨਾਲ ਸੁਧਾਰ, ਕਿਤੇ ਨਹੀਂ ਇਹਦੀ ਜਾਨ ਜਾਣ ਲੱਗੀ। ਕਿੰਨੇ ਆਮੀਨ ਕਹਿ ਸਕਦੇ ਹਾਂ? ਹਾਲੇਲੂਇਆ। ਕਿੰਨੇ ਕਿਹਾ ਏਦਾਂ ਹੀ ਸਾਡਾ ਖੁਦਾ ਵੀ ਕਈ ਵਾਰ ਬਿਮਾਰੀਆਂ ਨੂੰ ਇਜਾਜ਼ਤ ਦਿੰਦਾ ਆ ਕਿ ਸਾਨੂੰ ਫੜਨ। ਮੈਂ ਹਰ ਵਾਰ ਦੀ ਗੱਲ ਨਹੀਂ ਕਰ ਰਿਹਾ, ਪਰ ਕਈ ਵਾਰ ਇਦਾਂ ਹੋ ਸਕਦਾ ਹੈ ਜੇ ਕਿਸੇ ਜਗ੍ਹਾ ਤੇ ਸਹੀ ਨਹੀਂ ਤੇ ਪਰਮੇਸ਼ਰ ਬਿਮਾਰੀ ਭੇਜੇ ਤਾਂ ਕਿ ਸਾਨੂੰ ਵਾਪਸ ਸਹੀ ਜਗ੍ਹਾ ਤੇ ਲਿਆ ਸਕੇ। ਪਰ ਉਹਨੇ ਕਿਹਾ ਕਿਸੇ ਸਮੇਂ ਤੱਕ ਇਹ ਸਾਨੂੰ ਤਾੜਨਾ ਸਹੀ ਤੇ ਨਹੀਂ ਲੱਗਦੀ, ਪਰ ਅੰਤ ਵਿੱਚ ਸਾਡੇ ਭਲੇ ਲਈ ਹੁੰਦੀ ਹੈ, ਕਿਉਂਕਿ ਬਾਈਬਲ ਬਿਆਨ ਕਰਦੀ ਸਭ ਚੀਜ਼ਾਂ ਰਲ ਕੇ ਉਹਨਾਂ ਲਈ ਜਿਹੜੇ ਪ੍ਰਭੂ ਨੂੰ ਪਿਆਰ ਕਰਦੇ ਭਲਾਈ ਪੈਦਾ ਕਰਦੀਆਂ। ਸਾਡੇ ਵਿੱਚ ਇੱਥੇ ਕਿੰਨੇ ਹੀ ਭੈਣ ਭਰਾ ਜਿਨ੍ਹਾਂ ਨੂੰ ਇਹ ਤਜਰਬੇ ਮਿਲੇ। ਇੱਕ ਟਾਈਮ ਉੱਤੇ ਇਦਾਂ ਲੱਗਿਆ ਬੜਾ ਔਖਾ ਦੌਰ ਸੀਗਾ, ਪਰ ਉਹ ਜੋ ਕੁਛ ਹੋਇਆ ਭਲੇ ਲਈ ਹੋਇਆ। ਮੈਂ ਹੱਥ ਦੇਖਣਾ ਚਾਹੁੰਦਾ ਜਿਹੜੇ ਵਾਕਈ ਇਹ ਤਜਰਬੇ ਪਾਇਆ। ਭਾਈ ਆਪਣਾ ਹੱਥ ਖੜਾ ਕਰਦੇ ਆ, ਭੈਣਾਂ ਤਜਰਬੇ ਨਾਲ ਆਪਣਾ ਹੱਥ ਖੜਾ ਕਰ ਰਹੀਆਂ। ਕਿਉਂ? ਕਿਉਂਕਿ ਕਈ ਵਾਰੀ ਜ਼ਰੂਰੀ ਸੀ, ਅਗਰ ਉਹ ਬਿਮਾਰੀ ਨਾ ਆਉਂਦੀ ਤੇ ਮੈਂ ਸੁਤਰ ਨਹੀਂ ਹੋਣਾ, ਅਗਰ ਉਹ ਪਰੇਸ਼ਾਨੀ ਨਾ ਆਉਂਦੀ ਮੈਂ ਠੀਕ ਨਹੀਂ ਸੀ ਹੋਣਾ, ਅਗਰ ਉਹ ਮਸਲਾ ਨਾ ਉੱਠਦਾ ਮੈਂ ਤਾਂ ਦੁਆਵਾਂ 'ਚ ਨਹੀਂ ਜਾਣਾ ਸੀ। ਫਿਰ ਕੀ ਦਾਊਦ ਨੇ ਸਹੀ ਨਹੀਂ ਕਿਹਾ, ਭਲਾ ਹੋਇਆ ਜੋ ਮੈਂ ਦੁਖੀ ਹੋਇਆ? ਫਿਰ ਕੀ ਤੁਸੀਂ ਕਹਿ ਸਕਦੇ ਹੋ, ਪ੍ਰਭੂ ਸ਼ੁਕਰੀਆ ਤੂੰ ਮੇਰੇ ਤੇ ਗੁੱਸਾ ਹੋਇਆ, ਜੇ ਤੂੰ ਮੈਨੂੰ ਪਿਆਰ ਹੀ ਕਰਦਾ ਰਹਿੰਦਾ ਤੇ ਕੰਮ ਸੈੱਟ ਨਹੀਂ ਸੀ ਹੋਣਾ। ਇਸ ਲਈ ਆਓ ਹੱਥ ਉਠਾ ਕੇ ਉਹਦੇ ਗੁੱਸੇ ਲਈ ਵੀ ਧੰਨਵਾਦ ਦਈਏ ਕਿ ਇਹ ਵੀ ਉਹਦੀ ਕਿਰਪਾ ਹੈ, ਇਹ ਵੀ ਇਹ ਵੀ ਇੱਕ ਮਹਾਨ ਚੀਜ਼ ਹੈ। ਇਹ ਵੀ ਦਿਖਾਉਂਦੀ ਹੈ ਕਿ ਉਹ ਪਿਆਰ ਕਰਦਾ ਹੈ, ਤਾਂ ਹੀ ਉਹ ਤਾੜਦਾ, ਤਾਂ ਹੀ ਉਹ ਡਾਂਟਦਾ। ਕਈ ਵਾਰੀ ਨੁਕਸਾਨ ਵੀ ਸਾਡੇ ਭਲੇ ਲਈ ਹੁੰਦੇ ਆ। ਕਿੰਨੇ ਆਮੀਨ ਕਹਿ ਸਕਦੇ ਆ? ਹਾਲੇਲੂਇਆ। ਬ੍ਰੈਨਹਮ ਕਿਉਂ ਕਹਿ ਰਿਹਾ ਤੁਸੀਂ ਆਪਣੇ ਬੱਚੇ ਨੂੰ ਸੜਕ ਤੇ ਨਹੀਂ ਛੱਡ ਸਕਦੇ ਤੇ ਸਾਡਾ ਖੁਦਾ ਸਾਨੂੰ ਗਲਤੀ 'ਚ ਕਿਉਂ ਛੱਡੇ, ਕਿਉਂ ਸਾਨੂੰ ਪਾਪ ਵਾਲੇ ਜੀਵਨ 'ਚ ਜੀਣ ਦੇਵੇ? ਇਸ ਲਈ ਉਹ ਤੁਹਾਨੂੰ ਟੰਗੇਗਾ।
ਉਹ ਬੇਇੱਜ਼ਤੀ ਕਰਵਾ ਸਕਦਾ, ਕੁਝ ਵੀ ਕਰਾ ਸਕਦਾ, ਪਰ ਉਹ ਤੁਹਾਨੂੰ ਵਾਪਸ ਲਿਆਏਗਾ ਅਗਰ ਤੁਸੀਂ ਉਹਦੀ ਸੰਤਾਨ ਹੋ ਤੇ। But Branham last, I would appreciate our heavenly Father, would not you? ਮੈਂ ਤਾਂ ਆਪਣੇ ਸਵਰਗੀ ਪਿਤਾ ਦੀ ਇਸ ਗੱਲ ਦੀ ਪ੍ਰਸ਼ੰਸਾ ਕਰਾਂਗਾ, ਕੀ ਤੁਸੀਂ ਕਰੋਗੇ? ਹਾਂ, ਮੈਂ ਕਰਾਂਗਾ ਪ੍ਰਭੂ, ਅਗਰ ਮੇਰਾ ਆਤਮਿਕ ਸੁਧਾਰ ਹੋ ਜਾਏ ਮੇਰੀ ਸਰੀਰਕ ਬਿਮਾਰੀ ਦੇ ਨਾਲ। ਤਾਂ ਹੀ ਨਬੀ ਨੇ ਕਿਹਾ ਕਿ ਮੈਂ ਸਰੀਰ 'ਚ ਬਿਮਾਰ ਹੋਣਾ ਪਸੰਦ ਕਰਾਂਗਾ, ਪ੍ਰਾਣ 'ਚ ਨਹੀਂ। ਮੈਂ ਸਰੀਰ 'ਚ ਬਿਮਾਰ ਹੋਣਾ ਪਸੰਦ ਕਰਾਂਗਾ, ਪ੍ਰਾਣ 'ਚ ਨਹੀਂ, ਕਿਉਂਕਿ ਅਗਰ ਮੈਂ ਸਰੀਰ 'ਚ ਬਿਮਾਰ ਹਾਂ ਔਰ ਪ੍ਰਾਣ 'ਚ ਠੀਕ ਹੈ, ਮੈਂ ਅਨੰਤ ਜੀਵਨ ਪਾਵਾਂਗਾ। ਪਰ ਜੇ ਮੈਂ ਸਰੀਰ 'ਚ ਤੰਦਰੁਸਤ ਹਾਂ, ਪ੍ਰਾਣ 'ਚ ਬਿਮਾਰ ਹਾਂ, ਤਾਂ ਮੈਂ ਖਤਮ ਹੋ ਜਾਵਾਂਗਾ। ਇਸ ਲਈ ਖੁਦਾ ਸਾਡਾ ਪ੍ਰਾਣ ਠੀਕ ਕਰਨ ਲਈ ਸਾਡੇ ਸਰੀਰ ਨੂੰ ਨਿਚੋੜਦਾ ਹੈ। ਇੱਕ ਦੌਰ ਹੁੰਦਾ ਹੈ, ਇੱਕ ਸਮਾਂ ਹੁੰਦਾ ਹੈ ਜਦੋਂ ਖੁਦਾ ਸਾਨੂੰ ਤਾੜਨਾ ਦਿੰਦਾ ਹੈ। ਮੰਨੋ ਕਿ ਕੋਈ ਬਿਮਾਰੀ ਮੇਰੇ ਉੱਤੇ ਮੇਰੀ ਗਲਤੀ ਦੇ ਕਰਕੇ ਆਈ, ਅਗਰ ਮੈਂ ਉਸ ਗਲਤੀ ਦਾ ਸੁਧਾਰ ਕਰ ਲਵਾਂ, ਕਰਾਰ ਨਹੀਂ, ਸੁਧਾਰ। ਸੁਣਿਆ ਜੀ? ਕਰਾਰ ਤੇ ਸੁਧਾਰ 'ਚ ਫਰਕ ਹੁੰਦਾ। ਕਈ ਵਾਰੀ ਕਰਾਰ ਹੀ ਹੁੰਦਾ, ਸੁਧਾਰ ਨਹੀਂ ਹੁੰਦਾ। ਪਰ ਖੁਦਾ ਕਰਾਰ ਦੀ ਨਹੀਂ, ਸੁਧਾਰ ਦੀ ਮੰਗ ਕਰਦਾ। ਅਗਰ ਮੇਰੇ ਉੱਤੇ ਕੋਈ ਬਿਮਾਰੀ ਆਈ ਔਰ ਪਰਮੇਸ਼ਰ ਨੇ ਮੈਨੂੰ ਤਾੜਿਆ ਔਰ ਤੋਂ, ਔਰ ਮੈਂ ਟਾਈਮ ਨਾਲ ਗਲਤੀ ਮੰਨ ਕੇ, ਕਰਾਰ ਕਰਕੇ ਸੁਧਾਰ ਕਰ ਲਵਾਂ, ਤਾਂ ਖੁਦਾ ਆਨੰਦ ਭੇਜੇਗਾ, ਉਸ ਬਿਮਾਰੀ ਨੂੰ ਮੇਰੇ ਚੋਂ ਦੂਰ ਕਰ ਦੇਵੇਗਾ। ਤਾਂ ਫਿਰ ਚੰਗਿਆਈ ਆਏਗੀ, ਤੰਦਰੁਸਤੀ ਆਏਗੀ, ਕਿਉਂਕਿ ਇੱਕ ਦੌਰ ਸੀਗਾ, ਖੁਦਾ ਨੇ ਇਸ ਸਮੇਂ ਚੋਂ ਕੱਢਣਾ ਹੀ ਮੈਨੂੰ ਠੀਕ ਕਰਨ ਲਈ। ਜਦੋਂ ਠੀਕ ਹੋ ਗਿਆ, ਫਿਰ ਪਰਮੇਸ਼ਰ ਕਿਉਂ ਛੱਡੇਗਾ ਉਸ ਬਿਮਾਰੀ 'ਚ?